Dil Dar Bande channel ਤੇ ਸਾਰੇ ਹੀ ਦੋਸਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਅੱਜ ਆਪਾਂ ਗੁਰਦੁਆਰਾ ਟਿੱਬੀ ਸਰ ਸਾਹਿਬ ਪਾਤਸ਼ਾਹੀ 10ਵੀਂ ਬਹਿਬਲ ਕਲਾਂ ਵਿਖੇ ਪਹੁੰਚੇ ਹਾਂ, ਜਿੱਥੇ ਮਹੱਲਾ ਖੇਡਿਆ ਜਾ ਰਿਹਾ ਗਾ ਤੇ ਦਲ ਪੰਥ ਪਹੁੰਚਿਆ ਹੋਇਆ ਗਾ। ਜਥੇਦਾਰ ਬਾਬਾ ਜੋਗਿੰਦਰ ਸਿੰਘ ਜੀ ਰਕਬੇ ਵਾਲਿਆਂ ਦਾ ਦਲ ਪੰਥ ਪਹੁੰਚਿਆ ਹੋਇਆ ਆ। ਕੁਝ ਘੋੜੇ ਇੱਧਰਲੀ ਸਾਈਡ ਲੱਗੇ ਹੋਏ ਆ, ਤੁਸੀਂ ਦਰਸ਼ਨ ਕਰ ਲਓ ਤੇ ਬਾਕੀ ਆਪਾਂ ਅੱਗੇ ਜਾ ਕੇ ਗੱਲਬਾਤ ਕਰਦੇ ਹਾਂ। ਤੁਹਾਨੂੰ ਗੁਰੂ ਕੀ ਲਾਡਲੀ ਫੌਜ ਦੇ ਘੋੜੇ ਦਿਖਾਉਣੇ ਆਗੇ ਤੇ ਮਹੱਲੇ ਦੀ ਤਿਆਰੀ ਕਰੀ ਜਾਂਦੇ ਆਗੇ। ਬਣੇ ਰਹੋ ਜੀ ਵੀਡੀਓ 'ਚ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਇੱਧਰ ਵੀ ਗੁਰੂ ਕੀ ਲਾਡਲੀ ਫੌਜ ਦੇ ਘੋੜੇ ਲੱਗੇ ਹੋਏ ਆ। ਆਜੋ ਜੀ, ਹੁਣ ਤੁਹਾਨੂੰ ਆਪਾਂ ਗੁਰੂ ਘਰ ਦੇ ਅੰਦਰ ਲੈ ਕੇ ਚੱਲੀਏ। ਆਪਾਂ ਜਿਸ ਤਰ੍ਹਾਂ ਆਪਾਂ ਘੋੜਿਆਂ ਦੀਆਂ ਮੰਡੀਆਂ ਫਿਲਮਾਉਣੇ ਆ, ਚੰਗੇ ਚੰਗੇ ਤੁਹਾਨੂੰ ਘੋੜੇ ਦਿਖਾਉਣੇ ਆ, ਉਸੇ ਤਰ੍ਹਾਂ ਨਾਲ ਨਾਲ ਦਲ ਪੰਥ ਦੇ ਘੋੜੇ ਵੀ ਆਪਾਂ ਦਿਖਾਉਣੇ ਆਗੇ। ਤੇ ਜਥੇਦਾਰ ਬਾਬਾ ਜੋਗਿੰਦਰ ਸਿੰਘ ਜੀ ਰਕਬੇ ਵਾਲਿਆਂ ਦਾ ਦਲ ਪੰਥ ਪਹੁੰਚਿਆ ਹੋਇਆ ਗੁਰਦੁਆਰਾ ਟਿੱਬੀ ਸਾਹਿਬ ਪਾਤਸ਼ਾਹੀ 10ਵੀਂ ਪਿੰਡ ਬਹਿਬਲ ਵਿਖੇ ਬੁੱਢਾ ਦਲ, ਤੇ ਗੁਰੂ ਕੀ ਲਾਡਲੀ ਫੌਜ ਖੜੀ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆਂ। ਗੁਰੂ ਕੀ ਲਾਡਲੀ ਫੌਜ ਨਾਲ ਗੱਲਬਾਤ ਕਰਦੇ ਆਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਮਾਈਕ ਲਓ ਤੇ ਗੱਲਬਾਤ ਕਰਦੇ ਆਂ ਆਪਾਂ ਤੁਹਾਡੇ ਨਾਲ।
ਹਾਂਜੀ।
ਬਾਬਾ ਜੀ, ਇਸ ਗੁਰਦੁਆਰਾ ਸਾਹਿਬ ਦੇ ਆਪਾਂ ਨੂੰ ਨਾ ਇਤਿਹਾਸ ਬਾਰੇ ਜਾਣੂ ਕਰਵਾਓ, ਨਾਲੇ ਜਿੰਨੀਆਂ ਵੀ ਸੰਗਤਾਂ ਇਸ ਵੀਡੀਓ ਨੂੰ ਦੇਖ ਰਹੀਆਂ, ਸਾਰੀਆਂ ਨੂੰ ਪਤਾ ਲੱਗੇ ਜੀ।
ਜੋ ਇਸ ਸਥਾਨ ਦਾ ਮੁੱਖ ਮਕਸਦ, ਜੋ ਮੁੱਖ ਹੈਗਾ, ਜੋ ਪੁਰਾਤਨ ਤੋਂ ਲੈ ਕੇ ਸੰਬੰਧ ਜੁੜਿਆ ਹੋਇਆ, ਉਹ ਦਸਵੇਂ ਪਾਤਸ਼ਾਹ ਦੇ ਨਾਲ ਜੁੜਿਆ ਹੋਇਆ।
ਅੱਛਾ ਜੀ।
ਉਹ ਦਸਵੇਂ ਪਾਤਸ਼ਾਹ ਚਮਕੌਰ ਦੀ ਜੰਗ ਕਰਦੇ ਪੜਾਵੋ ਪੜਾਅ ਵੀ ਇਸ ਜਗ੍ਹਾ ਤੇ ਪਹੁੰਚੇ, ਪਿੰਡ ਬਹਿਬਲ ਕਲਾਂ ਟਿੱਬੀ ਤੇ। ਨਾਲ ਹੀ ਕੌਲਸਰ ਸਥਾਨ ਆ, ਮਹਾਰਾਜ ਪਹਿਲਾਂ ਉੱਥੇ ਆ ਕੇ ਬੈਠੇ। ਉੱਥੇ ਪੜਾਅ ਹੁੰਦਾ ਸੀ, ਗੁਰੂਸਰ ਨਾਲ ਹੀ ਪਿੰਡ ਆ, ਉੱਥੇ ਲੰਗਰ ਹੁੰਦਾ ਸੀ।
ਠੀਕ ਹੈ।
ਇੱਥੇ 12 ਵਜੇ ਆ ਕੇ ਮਹਾਰਾਜ ਭਗਤੀ ਕਰਦੇ, 40 ਦਿਨ ਆਦਿ ਸ਼ਕਤੀ ਦੀ ਅਰਾਧਨਾ ਕੀਤੀ, ਰਾਮਚੰਦਰ ਤੋਂ ਪਹਿਲਾਂ ਜਿਹਨੇ ਆਕਾਸ਼ ਪਤਾਲ ਸਾਜਾ ਹੈ। ਇੱਕ ਓੰਕਾਰ ਦੀ ਅਰਾਧਨਾ ਕੀਤੀ ਆਦਿ ਸ਼ਕਤੀ ਦੀ, ਤੇ ਇੱਥੇ ਮਹਾਰਾਜ 40 ਦਿਨ ਭਗਤੀ ਕੀਤੀ ਹੈ। ਜੋ ਵੀ ਇੱਥੇ ਚੜ੍ਹਦੇ ਲਹਿੰਦੇ ਤੇ ਆਉਂਦਾ ਹੈ। ਇਹ ਪ੍ਰਸਿੱਧ ਸਥਾਨ ਹੈ। ਬੁੱਢੇ ਦਲ ਦੇ ਪਹਿਲਾਂ ਤੋਂ ਆਦਿ ਤੋਂ ਲੈ ਕੇ ਪਹਿਰੇ ਵਿੱਚ ਰਿਹਾ। ਪਹਿਲਾਂ ਬਾਬਾ ਸੰਤਾ ਸਿੰਘ, ਹੁਣ ਬਾਬਾ ਜੋਗਿੰਦਰ ਦੇ ਪਹਿਰੇ ਵਿੱਚ ਹੈ। ਸਮੂਹ ਨਗਰ, ਸਮੂਹ ਪੰਥ ਦੇ ਨਾਲ ਹੈ। ਹੁਣ ਇਸ ਟਾਈਮ ਮਹੱਲਾ ਨਿਕਲਣ ਲੱਗਾ ਬਾਬਾ ਫਤਿਹ ਸਿੰਘ ਜਥਾ ਸਿੰਘ ਬੁੱਢੇ ਦਲ, ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦਾ, ਕਿ ਸਮੂਹ ਪੰਥ ਇਕੱਠਾ ਹੀ ਹੈ।
ਕੋਈ ਫਰਕ ਨਹੀਂਗਾ, ਸਾਰੇ ਕੋਈ ਭਾਈ ਹੈ, ਕੋਈ ਖੰਡੇ ਬਾਟੇ ਦੀ ਪੌਲ ਛਕੀ ਆ।
ਠੀਕ ਹੈ ਜੀ।
ਇੱਕ ਤੇ ਮੇਰੇ ਕਿਸੇ ਚ ਹੈ ਨਹੀਂ, ਸਾਰੇ ਭਾਈ ਆ ਸਾਰੇ। ਇਹ ਸਮੂਹ ਸੰਗਤ ਨੂੰ ਹੈਗਾ ਇਹ ਗੁਰੂ ਘਰ ਜਿਹੜੇ ਆਉਂਦਾ ਹੈ ਉਹਦੀਆਂ ਮਾਂ ਪਾਵਨੋਂ ਮਨਾ ਭਾਵਨਾ ਪੁੰਦੇ ਖੰਡੇ ਦੀ ਪੌਲ ਲਓ ਤੇ ਬਾਣੇ ਬਾਣੇ ਧਾਰਨੇ ਹੋ। ਵਾਹਿਗੁਰੂ ਜੀ ਕਾ ਖਾਲਸਾ ਜੀ ਕਰ ਜਾਵੇ, ਨਿਹਾਲੋ ਜਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਗੁਰਬਾਰੇ ਅਕਾਲ ਦੇ ਤੇਗ ਫਤਿਹ।
ਬਾਬਾ ਜੀ, ਦਲ ਪੰਥ ਆਏ ਸਾਲ ਦੀ ਤਰ੍ਹਾਂ ਹੀ ਆਉਂਦੇ ਆ, ਰਹਿੰਦੇ ਆ?
ਆਏ ਸਾਲ ਦੀ ਤਰ੍ਹਾਂ ਸਾਰੇ ਥਾਂ, ਪਹਿਲਾਂ ਨਨਕਾਣਾ ਸਾਹਿਬ ਜਾਂਦਾ ਸੀਗਾ, ਹੁਣ ਸੁਲਤਾਨਪੁਰ ਤੋਂ ਲੈ ਕੇ ਅੰਮ੍ਰਿਤਸਰ ਤੋਂ ਲੈ ਕੇ ਕੇਸਗੜ੍ਹ ਸਾਹਿਬ, ਹਜ਼ੂਰ ਸਾਹਿਬ, ਪਟਨਾ ਸਾਹਿਬ, ਦਮਦਮਾ ਸਾਹਿਬ ਤੇ ਸਾਰਾ ਚੜ੍ਹਦੇ ਲਹਿੰਦੇ ਪੰਜਾਬ ਜਿੱਥੋਂ ਦੇ ਗੁਰਸਿੱਖ ਬੈਠੇ ਉੱਥੋਂ ਦਾ ਜਾਂਦਾ ਹੈ ਬੁੱਢਾ ਦਲ।
ਅੱਛਾ ਜੀ, ਠੀਕ ਠੀਕ ਹੈ ਜੀ,
ਜਣਾ ਘੋੜਿਆਂ ਸਮੇਤ ਜਾਂਦਾ ਤਾਂ ਊਂ ਜਹਾਜ਼ਾਂ ਰਾਹੀਂ ਜਾ ਕੇ ਉਪਦੇਸ਼ ਕਰਕੇ ਉਹ ਸਿੱਖੀ ਦਾ।
ਠੀਕ ਹੈ ਜੀ।
ਜਗਾਰਾ ਜਾਵੇ ਨਿਹੰਗ ਸਿੰਘ 96 ਕਰੋੜ ਨਿਹੰਗ ਸਿੰਘਾਂ ਨੂੰ ਭਾਵ। ਸਤਿ ਸ੍ਰੀ ਅਕਾਲ। ਗੁਰਬਾਰੇ ਅਕਾਲ, ਸਤਿ ਸ੍ਰੀ ਅਕਾਲ।
ਆ ਜਾਓ ਜੀ ਆਪਾਂ।
ਚੈਨਲ ਦਾ ਧੰਨਵਾਦ ਵੀ ਜਿਹੜਾ ਗੁਰਸੇਵਾ ਸਿੱਖਾਂ ਵਾਸਤੇ ਸੇਵਾ ਵਾਸਤੇ ਆਇਆ, ਸੰਗਤਾਂ ਵਿੱਚ ਪ੍ਰਚਾਰ ਪਹੁੰਚਾਵੇਗਾ, ਇਹਦਾ ਭਲਾ ਹੋਵੇ, ਦਿਨ ਰਾਤ ਚੱਕੇ ਕਰੇ, ਇਹਨੂੰ ਸਰਕਾਰ ਦੇ ਨਾਲ ਜਿੱਤ ਹੋਵੇ।
ਫਤਿਹ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਬਾਬਾ ਜੀ, ਹੁਣ ਆਪਾਂ ਘੋੜਿਆਂ ਦੇ ਦਰਸ਼ਨ ਮੇਲੇ ਕਰਾ ਦਿੰਨੇ ਆ ਸੰਗਤਾਂ ਨੂੰ, ਤੇ ਬਾਕੀ ਸਿੰਘ ਘੋੜਿਆਂ ਨੂੰ ਸਜਾਈ ਜਾਂਦੇ।
ਹਾਂ, ਕਰਾਓ ਕਰਾਓ, ਆ ਜਾਓ।
Dil Dar Bande channel ਆ ਜੀ।
ਦਿਲਦਾਰ ਚੈਨਲ ਘੋੜੇ ਉਹ ਵੇਖੋ ਤਿਆਰ ਹੋ ਕੇ ਆ ਰਹੇ ਆ। ਹੁਣ ਬਣਾਓ ਫੋਟੋ, ਘੋੜੇ ਇੱਥੇ ਹੀ ਆ ਜਾਣੇ ਆ।
ਠੀਕ ਆ ਜੀ, ਠੀਕ ਹੈ ਜੀ। ਇੱਧਰ ਦੇਖੋ ਜੀ, ਘੋੜੇ ਤਿਆਰ ਹੋ ਗਏ ਆ ਮਹੱਲੇ ਲਈ।
ਚੜ ਕੇ ਫੌਜਾਂ ਤੁਰਨ ਲੱਗੀਆਂ ਨਾ, ਬਣਾਈ ਸਾਰੀ ਚੰਗਾ।
ਠੀਕ ਆ ਜੀ, ਠੀਕ ਆ ਜੀ, ਠੀਕ ਆ। ਹਾਂਜੀ ਹਾਂਜੀ ਬਾਬਾ ਜੀ। ਦੇਖੋ ਜੀ,
ਹੈਲੋ, 2 ਕਿੱਲਿਆਂ ਵਾਲਾ ਬਾਬਾ।
ਇਹ ਆਪਣੀ ਪ੍ਰਾਰਥਨਾ ਲਿਖਿਆ ਕਰਦੇ ਬਣਾ ਵੀ ਸਾਡੀ ਪੂਜਾ ਹੋਵੇ।
ਦੇਖੋ ਜੀ, ਗੁਰੂ ਕੀ ਲਾਡਲੀ ਫੌਜ ਦੇ
ਵੀਡੀਓ ਪਾ ਦਿਓ ਨਾਲ ਇਤਿਹਾਸ ਆਪਣਾ।
ਘੋੜੇ ਸੋਹਣੇ ਸੋਹਣੇ।
ਓਏ ਆਪਦੀ ਮਾਤਾ ਥਾਂ ਲਿਖਿਆ ਨਹੀਂ ਪਾਉਣਾ ਕੋਈ ਬਹੁਤ ਹੋ ਗਿਆ।
ਚੰਗਾ।
ਆਹ ਪਾ ਦੀ ਲਾਉਣਾ, ਆਹ ਕੱਲਾ ਬੋਰਡ ਪਾ ਦੇ ਕੱਲਾ, ਆਹ ਨਹੀਂ।
ਲਓ ਜੀ, ਠੀਕ ਆ ਜੀ,
ਆਹੋ, ਆਪਦੀ ਮਾਤਰ ਥਾਂ ਲਿਖਿਆ, ਅਸੀਂ ਨਹੀਂ ਲਿਖਿਆ ਤੇ ਲਿਖਾਂਗੇ ਪੂਰੀ।
ਠੀਕ ਆ ਜੀ, ਠੀਕ ਆ ਜੀ।
ਇਹ ਵੀ ਪਾ ਦਿਓ।
ਲਓ ਜੀ, ਆਪਾਂ ਹੁਣ, ਅੱਛਾ ਜੀ,
ਬਾਬਾ ਜੋਗਿੰਦਰ ਸਿੰਘ ਨੇ ਲਿਖਿਆ ਨਾ, ਉਹ ਛੋਟਾ ਬੋਰਡ ਪੂਰਾ ਵਿੱਚ ਪਾ ਦੀ ਹੈ।
ਠੀਕ ਆ ਜੀ, ਉਹਨੂੰ ਦਿਖਾ ਦਿੰਨੇ ਆਪਾਂ, ਵੀਡੀਓ 'ਚ ਦਿਖਾ ਦਿੰਨੇ ਆ ਜੀ, ਉਹ ਛੋਟੇ ਨੂੰ ਦਿਖਾ ਦਿੰਨੇ ਆ।
ਆਹ ਨਹੀਂ।
ਠੀਕ ਹੈ ਜੀ। ਲਓ ਜੀ, ਆਹ ਇਤਿਹਾਸ ਬਾਰੇ ਲਿਖਿਆ ਵਾ ਜੋ ਵੀ, ਲਿਆ ਦਿੰਨੇ ਆ ਬਾਬਾ ਜੀ ਤੁਹਾਡੀ ਫੋਟੋ, ਕੋਈ ਚੱਕਰ ਨਹੀਂ।
ਬਾਬਾ ਜੱਸੀ ਕਿੱਧਰ ਹੋਣਾ?
ਤੇ ਇਤਿਹਾਸ ਬਾਰੇ ਆ ਲਿਖਿਆ ਜੋ ਵੀ ਇਤਿਹਾਸ ਇੱਥੋਂ ਦਾ ਟਿੱਬੀ ਸਾਹਿਬ ਗੁਰਦੁਆਰੇ ਦਾ। ਜਥੇਦਾਰ ਬਾਬਾ ਜੋਗਿੰਦਰ ਸਿੰਘ ਜੀ, ਸ਼੍ਰੋਮਣੀ ਪੰਥ ਅਕਾਲੀ ਦਲ, ਇਹਨਾਂ ਦੇ ਨਿਹੰਗ ਸਿੰਘ ਫੌਜਾਂ ਦੀ ਛਾਉਣੀ ਆ ਇਹ ਪੱਕੀ। ਤੇ ਆਏ ਤਰ੍ਹਾਂ ਸਾਲ ਦੀ ਤਰ੍ਹਾਂ ਹੀ ਦਲ ਪੰਥ ਇੱਥੇ ਆਉਂਦਾ ਰਹਿੰਦਾ ਗਾ। ਤੇ ਇੱਧਰ ਹੋਰ ਫੌਜਾਂ ਘੋੜੇ ਤਿਆਰ ਕਰਕੇ ਲਈ ਜਾਂਦੀਆਂ, ਮਹੱਲੇ ਦੀ ਤਿਆਰੀ ਆ ਬਿਲਕੁਲ ਸ਼ੁਰੂ ਹੋ ਰਿਹਾ। ਇੱਧਰ ਕਾਠੀਆਂ ਕੂਠੀਆਂ ਸਜੀ ਜਾਂਦੀਆਂ ਘੋੜਿਆਂ ਤੇ। ਬਾਬਾ ਜੀ ਸਜਾ ਤੇ ਕਾਠੀ ਜੀ? ਠੀਕ ਆ ਜੀ। ਤੇ ਇੱਕ ਘੋੜਾ ਹੋਰ ਤੁਹਾਨੂੰ ਦਿਖਾਉਣੇ ਆ ਦੋਸਤੋ, ਇੱਧਰ ਵੀ ਸ਼ਿੰਗਾਰੀ ਜਾਂਦੇ ਹੈਗੇ ਖਾਲਸਾ ਫੌਜ ਦੇ ਸਿੰਘ। ਬਹੁਤ ਹੀ ਸੁੰਦਰ ਘੋੜਾ, ਬਹੁਤ ਹੀ ਪਿਆਰੇ ਪਿਆਰੇ ਘੋੜੇ ਦੇਖਣ ਨੂੰ ਮਿਲਣਗੇ।
ਸੰਗਤਾਂ ਬਹੁਤ ਚਾਅ ਤੇ ਉਤਸ਼ਾਹ ਨਾਲ ਹਾਜ਼ਰੀਆਂ ਭਰ ਰਹੀਆਂ ਗਾ। ਸੰਗਤਾਂ ਦੇ ਵੀ ਦਰਸ਼ਨ ਮੇਲੇ ਕਰਾਉਣੇ ਆਗੇ ਆਪਾਂ। ਮਹੱਲੇ ਦੀ ਬਿਲਕੁਲ ਤਿਆਰੀ ਹੈਗੀ। ਦੇਖੋ ਜੀ, ਦਲ ਪੰਥ ਦੇ ਘੋੜੇ ਦੇਖੋ, ਚੜ੍ਹਦੀ ਕਲਾ 'ਚ ਜੰਗੀ ਘੋੜੇ ਹੈਗੇ। ਵਾਹਿਗੁਰੂ ਜੀ ਕਾ ਖਾਲਸਾ ਬਾਬਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਦੋਸਤੋ, ਬਹੁਤ ਹੀ ਸ਼ਾਨਦਾਰ ਨੁਕੜਾ ਘੋੜਾ ਗਾ ਫੌਜ ਦਾ।
ਸਾਰੇ ਘੋੜੇ ਸਾਡੇ ਸਾਹਮਣੇ।
ਠੀਕ ਆ ਬਾਬਾ ਜੀ। ਹਾਂਜੀ, ਬਹੁਤ ਬਾਕੀ ਬਾਬਾ ਜੀ ਬਹੁਤ ਸੁੰਦਰ ਤੇ ਚੰਗੇ ਘੋੜੇ ਹੈਗੇ, ਜੰਗੀ ਘੋੜੇ ਆ ਇਹ, ਦਲ ਪੰਥ ਦੇ ਚਾਲੇ ਵਾਲੇ ਘੋੜੇ ਆ ਨਾ, ਨਾ ਅੱਕਣ ਵਾਲੇ ਨਾ ਥੱਕਣ ਵਾਲੇ ਆ, ਲੰਮੇ ਲੰਮੇ ਚਾਲੇ ਕੱਢਦੇ ਆ ਇਹ।
ਸਾਡੇ ਚਾਰੇ ਘੋੜੇ ਰਲਦੇ ਨਹੀਂ ਇਹਨਾਂ ਦੇ ਕੋਲ।
ਠੀਕ ਹੈ ਜੀ, ਠੀਕ ਹੈ ਜੀ।
ਆਹ ਇੱਕ ਉਹ ਬੱਗਾ।
ਠੀਕ ਹੈ ਜੀ।
ਇੱਕ ਆਹ ਲਾਲ।
ਠੀਕ ਹੈ ਜੀ।
ਮੁੰਡਾ ਫੜਿਆ।
ਅੱਛਾ ਜੀ।
ਉਹ ਖੜਾ ਮੁੰਡਾ।
ਓਕੇ ਜੀ।
ਸਾਰੇ ਘੋੜੇ ਆਪਣੇ ਰਲਦੇ ਨੇ।
ਠੀਕ ਹੈ ਜੀ।
ਜੰਗੀ ਘੋੜੇ ਕੱਦਾਂ ਦੇ।
ਠੀਕ ਹੈ ਜੀ ਬਾਬਾ। ਗੁਰੂ ਕੀ ਲਾਡਲੀ ਫੌਜ ਮਹੱਲੇ ਦੀਆਂ ਤਿਆਰੀਆਂ ਕਰਦੀ ਹੋਈ। ਬਹੁਤ ਹੀ ਪਿਆਰਾ ਘੋੜਾ ਗਾ, ਇੱਧਰ ਵੀ ਕਰੋ ਦਰਸ਼ਨ ਇਹਦੇ ਦੋਸਤੋ।
ਬਾਬਾ ਜੀ, ਰਾਤੀ ਉਹ ਤਾਂ ਲੱਗੀ ਆ ਨਾ ਬਾਬਾ, ਇਹਨਾਂ ਦਾ ਤਾਂ ਬਾਬਾ ਸਾਦਾ ਕੜਛਾ ਫੜੋ, ਉਹਨੇ ਸਮਗਰੀ ਦਿਓ। ਬਾਬਾ ਜੱਸੀ ਸਾਦਾ ਨੂੰ, ਗ੍ਰੰਥੀਆਂ ਨੂੰ, ਉੱਛ ਵਾਲਿਆਂ ਨੂੰ, ਆਪਣਿਆਂ ਨੂੰ। ਕੜਛਾ ਫੜ ਆ, ਅੰਦਰ ਵੜ ਗਿਆ ਤੂੰ ਕਹ।
ਆ ਜਾਓ ਦੋਸਤੋ, ਹੋਰ ਘੋੜੇ ਦਿਖਾਉਣੇ ਆ ਤੁਹਾਨੂੰ। ਇਹ ਮਹੱਲੇ 'ਚ ਜਿਹੜੇ ਘੋੜੇ ਜਾ ਰਹੇ ਹੈਗੇ ਉਹ ਹੈਗੇ। ਸਜਾਵਟ ਕਰੀ ਦੇਖੋ, ਤਿਆਰ ਕੀਤੇ ਜਾ ਰਹੇ ਹੈਗੇ ਘੋੜੇ। ਕਾਠੀਆਂ ਕੂਠੀਆਂ ਸਜਾਈਆਂ ਜਾ ਰਹੀਆਂ ਗਾ। ਚੰਗਾ ਹਾਰ ਸ਼ਿੰਗਾਰ, ਕਹਿਣ ਤੋਂ ਭਾਵ ਵੀ ਗਲਾਂ 'ਚ ਜੋ ਵੀ ਘੁੰਗਰੂ ਵਗੈਰਾ ਪਾਏ ਜਾਂਦੇ ਆ ਕਈ ਘੋੜਿਆਂ ਦੇ। ਤੇ ਆ ਜਾਓ, ਤੁਹਾਨੂੰ ਜੋ ਪੜਾਅ ਤੇ ਇੱਥੇ ਘੋੜੇ ਖੜ੍ਹੇ ਆ, ਉਹਨਾਂ ਦੇ ਵੀ ਦਰਸ਼ਨ ਕਰਾਉਣੇ ਆ ਅੱਗੇ ਜਾ ਕੇ। ਬਣੇ ਰਹੋ, ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਿਸ ਤਰ੍ਹਾਂ ਆਪਾਂ ਤੁਹਾਨੂੰ ਮੇਲਿਆਂ ਵਾਲੇ ਘੋੜੇ ਦਿਖਾਉਣੇ ਆ ਜਾਂ ਸਟੱਡ ਫਾਰਮਾਂ ਦੇ ਘੋੜੇ ਦਿਖਾਉਣੇ ਆ, ਇਸ ਤਰ੍ਹਾਂ ਆਪਣਾ ਇਹ ਫਰਜ਼ ਆ ਇੱਕ ਵੀ ਜਿਹੜੇ ਗੁਰੂ ਕੀ ਲਾਡਲੀ ਫੌਜ ਦੇ ਘੋੜੇ ਆ, ਇਹਨਾਂ ਨੂੰ ਵੀ ਦਿਖਾਇਆ ਜਾਵੇ, ਕਿਉਂਕਿ ਆਪਾਂ ਘੋੜਿਆਂ ਪ੍ਰਤੀ ਆਪਣਾ ਚੈਨਲ ਆਗਾ, ਘੋੜਿਆਂ ਨੂੰ ਆਪਾਂ ਪ੍ਰਮੋਟ ਕਰ ਰਹੇ ਆਂਗੇ। ਬਹੁਤ ਹੀ ਪਿਆਰੇ ਪਿਆਰੇ ਘੋੜੇ ਆ, ਇੱਧਰ ਵੀ ਖੜ੍ਹੇ ਹੈਗੇ।
ਦੇਖੋ ਦੋਸਤੋ, ਕੱਲੇ ਕੱਲੇ ਘੋੜੇ ਤੇ ਆਪਾਂ ਕੈਮਰਾ ਮਾਰ ਦਿਆਂਗੇ। ਇੱਧਰਲੇ ਪਾਸਿਓਂ ਵੀ ਆਪਾਂ ਗੁਰੂ ਘਰ ਦਿਖਾ ਦਿੰਨੇ ਆ ਤੁਹਾਨੂੰ। ਤੇ ਜਿਹੜੇ ਦੋਸਤ ਬਠਿੰਡੇ ਤੋਂ ਅੰਮ੍ਰਿਤਸਰ ਵਾਲੇ ਹਾਈਵੇ ਤੇ ਜਾਂਦੇ ਆ ਜਾਂ ਅੰਮ੍ਰਿਤਸਰ ਕੰਨੋਂ ਬਠਿੰਡੇ ਨੂੰ ਜਾਂਦੇ ਆ, ਤੇ ਗੁਰਦੁਆਰਾ ਟਿੱਬੀ ਸਰ ਸਾਹਿਬ ਜ਼ਰੂਰ ਆਇਓ। ਬਹਿਬਲ ਵਿਖੇ ਗੁਰਦੁਆਰਾ ਟਿੱਬੀ ਸਾਹਿਬ ਜ਼ਰੂਰ ਆਇਓ ਬਹਿਬਲ। ਬਹੁਤ ਹੀ ਵਧੀਆ ਘੋੜੇ ਪਹੁੰਚੇ ਹੋਏ ਆ ਦਲ ਪੰਥ ਦੇ ਇੱਥੇ। ਬਾਕੀ ਇਸ ਟਿੱਬੀ ਸਾਹਿਬ ਗੁਰਦੁਆਰੇ ਵਿਖੇ ਕੁਝ ਘੋੜੇ ਪੱਕੇ ਤੌਰ ਤੇ ਵੀ ਇੱਥੇ ਹੁੰਦੇ ਹੈਗੇ, 5-7 ਘੋੜੇ ਇੱਥੇ ਰਹਿੰਦੇ ਹੀ ਹੈਗੇ ਪੱਕੇ ਤੌਰ ਤੇ। ਦੇਖੋ ਦੋਸਤੋ, ਕਿੰਨਾ ਮਜ਼ਬੂਤ ਘੋੜਾ, ਡੈੱਡ ਬਾਡੀ ਦਾ ਚੰਗਾ ਸ਼ੌਕੀਨ ਤੇ ਮਜ਼ਬੂਤ ਆ। ਆ ਜਾਓ ਦੋਸਤੋ, ਅੱਗੇ ਤੁਹਾਨੂੰ ਆਪਾਂ ਹੋਰ ਘੋੜੇ ਦਿਖਾਉਣੇ ਆਗੇ, ਬਣੇ ਰਹੋ ਇਸ ਵੀਡੀਓ 'ਚ। ਮਹੱਲੇ ਦੀ ਬਿਲਕੁਲ ਤਿਆਰੀ ਆ ਦੋਸਤੋ, ਮਹੱਲੇ ਦੀ ਵੀ ਆਪਾਂ ਵੀਡੀਓ ਬਣਾਵਾਂਗੇ। ਤੇ ਪਿਆਰੇ ਪਿਆਰੇ ਘੋੜੇ ਦੱਸਿਓ ਗੁਰੂ ਕੀ ਲਾਡਲੀ ਫੌਜ ਦੇ ਕਿੱਦਾਂ ਲੱਗੇ।
ਬਾਬੇ ਦਾ ਆਉਣਗੇ, ਤੁਸੀਂ ਕਹਿ ਦੇਣਾ।
ਬਾਬੇ ਘੋੜਾ ਫੜ ਕੇ ਰੱਖੀ, ਮੈਂ ਆ ਗਿਆ।
ਆ ਬੰਦੇ ਦੀ ਬਣਾ ਦੇ ਫੋਟੋ। ਇਹ ਬਾਬੇ ਬਹਾਦਰ ਸਾਹਿਬ ਦਾ ਪੱਕਾ ਸੇਵਾਦਾਰ ਆ।
ਠੀਕ ਆ ਜੀ, ਠੀਕ ਆ।
ਇਧਰ ਬਣਾ ਤੇਰੀ ਫੋਟੋ ਬਣਾ ਕੇ।
ਦੱਸ ਦਿਓ ਮਾੜਾ ਜਿਹਾ, ਤੁਸੀਂ ਦੱਸ ਦਿਓ, ਕੋਈ ਨਹੀਂ, ਬੋਲ ਦਿਓ ਬਾਬਾ ਜੀ ਤੁਸੀਂ।
ਇਹ ਮਹਾਰਾਜ ਪਾਤਸ਼ਾਹ ਬਾਬਾ ਬਹਾਦਰ ਸਾਹਿਬ ਦਾ ਸੇਵਾਦਾਰ ਰਿਹਾ ਸਿੰਘ ਘੋੜੀਆਂ ਦਾ।
ਵਾਹਿਗੁਰੂ ਜੀ ਕਾ ਖਾਲਸਾ ਬਾਬਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਮੌੜਾਂ ਤੋਂ ਆਏ, ਮੌੜਾਂ ਤੋਂ, ਠਾੜੇ ਮੌੜਾਂ ਤੋਂ।
ਠੀਕ ਆ ਜੀ, ਧੰਨਵਾਦ ਜੀ।
ਇਹਨੂੰ ਮੌੜ ਮੌੜ ਕਹਿ ਕੇ ਪੁਕਾਰਦੇ ਆ।
ਠੀਕ ਹੈ ਜੀ। ਤੇ ਲਓ ਦੋਸਤੋ, ਇੱਧਰ ਤੁਹਾਨੂੰ ਪਾਲਕੀ ਸਾਹਿਬ ਦੇ ਵੀ ਆਪਾਂ ਦਰਸ਼ਨ ਕਰਾਉਣੇ ਆਗੇ ਅੱਗੇ ਜਾ ਕੇ। ਮਹਾਰਾਜ ਦੀ ਹਜ਼ੂਰੀ 'ਚ ਇਹ ਪਾਲਕੀ ਸਾਹਿਬ ਹੈਗਾ, ਇਹਦੇ ਵੀ ਕਰੋ ਦਰਸ਼ਨ, ਨਮਸਕਾਰ ਕਰੋ ਇਸ ਪਾਲਕੀ ਸਾਹਿਬ ਨੂੰ।
ਆ ਗਾੜੀ ਆ ਗਿਆ, ਹੁਣ ਵੀ ਸੀਨ ਘੈਂਟ।
ਤੇ ਉਧਰ ਨਗਾਰਿਆਂ ਵਾਲਾ ਘੋੜਾ ਵੀ ਆਉਣ ਵਾਲਾ ਗਾ, ਤਿਆਰ ਕਰ ਲਿਆ ਬਾਬਿਆਂ ਨੇ।
ਮਿੰਟ 'ਚ ਝਿੱਗ ਬਣ ਗਈ ਹਲੇ ਤਾਂ ਦੌੜਾ।
ਅੱਗੇ ਜਾ ਕੇ ਤੁਹਾਨੂੰ ਦਿਖਾਏ ਆਉਣੇ ਆਪਾਂ ਨਗਾਰਿਆਂ ਵਾਲਾ ਘੋੜਾ।
ਸ਼ੈਂਪੂ ਕਿਉਂ ਨਹੀਂ ਲੱਗਿਆ? ਸ਼ੈਂਪੂ ਚੱਲ ਜਾਂਦਾ ਬੜੀ ਦੂਰ ਤੱਕ।
ਇੱਧਰ ਲੰਗਰ ਹਾਲ ਆ ਦੋਸਤੋ, ਇਸ ਗੁਰਦੁਆਰਾ ਸਾਹਿਬ ਵਿਖੇ ਜੋ ਵੀ ਲੰਗਰ ਹਾਲ ਆ ਇੱਧਰ। ਬਾਬਾ ਜੀ ਅੱਗੇ ਲਿਆਓ ਮਾੜਾ ਜਿਹਾ, ਕਰਾ ਦਈਏ ਦਰਸ਼ਨ ਮੇਲੇ ਸੰਗਤਾਂ ਨੂੰ। ਕਰ ਲਓ ਦੋਸਤੋ ਦਰਸ਼ਨ ਇਸ ਨਗਾਰਿਆਂ ਵਾਲੇ ਘੋੜੇ ਦੇ। ਬਾਬਾ ਜੀ ਬਹੁਤ ਖੂਬਸੂਰਤ ਆ ਤੇ ਸ਼ੌਕੀਨ ਘੋੜਾ ਗਾ। ਲਓ ਦੋਸਤੋ ਆਜੋ, ਤੁਹਾਨੂੰ ਨਾ ਕੁਝ ਘੋੜੇ ਬਾਹਰਲੀ ਸਾਈਡ ਲੱਗੇ ਵੇ, ਆਪਾਂ ਉੱਧਰ ਵੀ ਦਿਖਾਉਣੇ ਆਗੇ। ਆਹ ਮੇਰੇ ਪਿੰਡ ਤੋਂ ਸੰਗਤ ਪਹੁੰਚੀ ਹੋਈ ਆ ਮਹੱਲੇ 'ਚ ਹਾਜ਼ਰੀ ਲਵਾਉਣ ਲਈ। ਮਹੱਲੇ 'ਚ ਹਾਜ਼ਰੀ ਭਰਨ ਮੇਰੇ ਪਿੰਡ ਤੋਂ ਸੰਗਤ ਪਹੁੰਚੀ ਹੋਈ ਹੈ। ਇਹਨਾਂ ਮੁੰਡਿਆਂ ਨੂੰ ਵੀ ਬਹੁਤ ਹੀ ਜ਼ਿਆਦਾ ਸ਼ੌਂਕ ਆ ਘੋੜਿਆਂ ਦਾ ਤੇ ਗੁਰੂ ਕੀ ਲਾਡਲੀ ਫੌਜ ਦੇ ਘੋੜੇ ਵੀ ਸਾਂਭਦੇ ਹੈਗੇ ਪਿੰਡ ਵਿਖੇ।
ਬਾਣੀ ਦਾ ਗਾਇਨ ਗੁਰੂ ਕੀ ਬਾਣੀ ਅਸਲ ਬਾਣੀ, ਜਿਨ ਕੋ ਨਜ਼ਰ ਕਰਮ ਹੋਵਾ ਹੋਗਾ ਪਿਆ ਸਮਾਣੀ। ਸਲ ਪਿਆਸੇ ਦਿਵਸ ਰਾਤ ਚਿਤਵਨ ਦਨੀਤ।
ਕੁਝ ਸਮੇਂ ਦੇ ਵਿੱਚ ਦੋਸਤੋ ਮਹੱਲੇ ਦੀ ਸ਼ੁਰੂਆਤ ਹੋ ਜਾਣੀ ਆ ਤੇ ਮਹੱਲੇ ਲਈ ਘੋੜੇ ਬਿਲਕੁਲ ਤਿਆਰ ਆ ਗਏ।
ਨਾਨਕ ਵਾਹਿਗੁਰੂ। ਸੂਹੀ ਮਹੱਲਾ ਪੰਜਵਾਂ। ਸਾਜਨ ਪੁਰਖ ਸਤਿਗੁਰ ਮੇਰਾ ਪੂਰਾ, ਤਿਸ ਜੀ ਪ੍ਰਾਨ ਮਿਲ ਭਾਣਾ ਰਾਮ।
ਆ ਦੋਸਤੋ ਇੱਧਰਲੀ ਸਾਈਡ ਜੋ ਬਾਹਰਲੇ ਘੋੜੇ ਆ, ਆਜੋ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਆ। ਇੱਧਰ ਫੌਜ ਦੇ ਘੋੜੇ ਹੋਰ ਵੀ ਖੜੇ ਆ ਹੋਣਗੇ।
ਪਿਤਾ ਪਾਏ ਸਤਿਗੁਰ ਜੀ ਪ੍ਰਾਨ ਮਿਲ ਭਾਣਾ ਰਾਮ। ਜੀ ਪਿੰਡ ਸਭ ਤਿਸ ਕਾ ਦੀਆ, ਸਰਬ ਗੁਣਾ ਭਰਪੂਰੇ ਅੰਤਰਜਾਮੀ ਸੋ।
ਗੁਰੂ ਕੀ ਲਾਡਲੀ ਫੌਜ ਦਾ ਵੇਖੋ, ਬਹੁਤ ਹੀ ਸ਼ਾਨਦਾਰ ਘੋੜਾ ਗਾ, ਬਹੁਤ ਚੰਗਾ ਸ਼ੌਕੀਨ ਤੇ ਬਹੁਤ ਸ਼ਾਨਦਾਰ ਘੋੜਾ ਗਾ। ਤੇ ਆ ਜਾਓ ਹੁਣ ਤੁਹਾਨੂੰ ਮਹੱਲੇ 'ਚ ਭੱਜਦੇ ਹੋਏ ਘੋੜੇ ਨਜ਼ਰ ਆਉਣਗੇ, ਅਗਲੀ ਵੀਡੀਓ 'ਚ ਦਿਖਾਉਣੇ ਆ ਉਹ ਆਪਾਂ ਤੁਹਾਨੂੰ।
ਐਸਾ ਗੁਰਿਆ ਹਰ ਗੁਣ ਨਿਤ ਗਾਏ ਨਾਮ ਧਿਆਏ, ਫਿਰ ਸੋਗ ਨਹੀਂ ਸੰਤਾਪੈ। ਨਾਨਕ ਸੋ ਪ੍ਰਭੂ ਜੀ ਕਾ ਦਾਤਾ ਆਇਆ।
ਇਸ ਤੋਂ ਅੱਗੇ ਦੋਸਤੋ ਮਹੱਲੇ ਦੀ ਆਪਾਂ ਅਲੱਗ ਵੀਡੀਓ ਬਣਾਵਾਂਗੇ ਤੇ ਕਮੈਂਟ ਕਰਕੇ ਜਰੂਰ ਦੱਸਿਓ ਗੁਰੂ ਕੀ ਲਾਡਲੀ ਫੌਜ ਜਥੇਦਾਰ ਬਾਬਾ ਜੋਗਿੰਦਰ ਸਿੰਘ ਜੀ ਰਾਕਵੇ ਵਾਲੇ ਦਲ ਪੰਥ ਦੇ, ਬੁੱਢਾ ਦਲ ਪੰਥ ਦੇ ਘੋੜੇ ਤੁਹਾਨੂੰ ਕਿੱਦਾਂ ਲੱਗੇ।
ਨਿਤ ਹਰ ਗੁਣ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਨੰਦ ਕਨੇ।